ਇੱਕ ਦਾਦੀ ਤੇ ਉਸਦੇ ਤਿੰਨ ਬੱਚੇ ਜਿਹੜੇ ਆ ਉਹ ਇਸੇ ਦਰਿਆ ਦੀ ਜਿਹੜੀ ਆ ਉਹ ਭੇਂਟ ਚੜ ਗਏ ਸੀਗੇ। ਇੱਥੇ ਡੇਰੇ ਸੀਗੇ ਉਹਨਾਂ ਦੇ, ਉਹਨਾਂ ਦੇ ਘਰ ਸੀਗੇ, ਉਹ ਰੁੜ ਚੁੱਕੇ ਨੇ। ਔਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਇੱਕ ਵਾਰੀ ਕਿ ਇਹ ਉਹਨਾਂ ਦਾ ਪਰਿਵਾਰ ਜਿਹੜਾ ਉਹ ਬੇਘਰ ਹੋ ਚੁੱਕਿਆ ਹੋਇਆ।
ਬਹੁਤ ਹਾਦਸਾ ਸਾਡੇ ਨਾਲ ਬਹੁਤ ਵਾਪਰਿਆ ਹੈ। ਤਿੰਨ ਚਾਰ ਮੌਤ ਹੋ ਚੁੱਕੀ ਹੈ, ਤਿੰਨ ਬੱਚੇ ਇੱਕ ਮਾਂ ਸਾਡੀ।
Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਇਸ ਟਾਈਮ ਆਪਾਂ ਕਥਲੌਰ ਬਾਰਡਰ ਜਿਹੜਾ ਪੈਂਦਾ ਹੈਗਾ ਰਾਵੀ ਦਰਿਆ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਉੱਥੇ ਮੌਜੂਦ ਹੈਗੇ ਆ। ਔਰ ਇੱਥੇ ਇੱਕ ਦਾਦੀ ਤੇ ਉਸਦੇ ਤਿੰਨ ਬੱਚੇ ਜਿਹੜੇ ਆ ਉਹ ਇਸੇ ਦਰਿਆ ਦੀ ਜਿਹੜੀ ਆ ਉਹ ਭੇਂਟ ਚੜ ਗਏ ਸੀਗੇ। ਦਰਿਆ ਦਾ ਜਿਹੜਾ ਰਾਵੀ ਦਰਿਆ ਦਾ ਉੱਚ ਪੱਧਰ ਹੋਣ ਦੇ ਕਾਰਨ ਜਿਹੜੇ ਇੱਥੇ ਡੇਰੇ ਸੀਗੇ ਉਹਨਾਂ ਦੇ, ਉਹਨਾਂ ਦੇ ਘਰ ਸੀਗੇ, ਉਹ ਰੁੜ ਚੁੱਕੇ ਨੇ। ਔਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਇੱਕ ਵਾਰੀ ਕਿ ਇਹ ਉਹਨਾਂ ਦਾ ਪਰਿਵਾਰ ਜਿਹੜਾ ਉਹ ਬੇਘਰ ਹੋ ਚੁੱਕਿਆ ਹੋਇਆ। ਔਰ ਇਹਨਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਵੀ ਕਰਾਂਗੇ। ਔਰ ਗਰਾਊਂਡ ਲੈਵਲ ਦੇ ਜੇ ਹਾਲਾਤ ਵੇਖੀਏ ਤੇ ਕਈ ਲੋਕਾਂ ਦਾ ਜਿਹੜਾ ਉਹ ਨੁਕਸਾਨ ਹੋ ਚੁੱਕਿਆ। ਔਰ ਇੱਥੇ ਜਿਹੜੇ ਆ ਇਹਨਾਂ ਦੇ ਹੀ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹ ਇੱਥੇ ਮੌਜੂਦ ਨੇ ਸਾਡੇ ਨਾਲ, ਔਰ ਉਹਨਾਂ ਦੇ ਨਾਲ ਜਿਹੜੀ ਆ ਗੱਲਬਾਤ ਵੀ ਕਰਾਂਗੇ। ਕਿਸ ਤਰ੍ਹਾਂ ਵਾਪਰਿਆ ਹਾਦਸਾ ਤੁਹਾਡੇ ਨਾਲ ਜੀ?
ਬਹੁਤ ਹਾਦਸਾ ਸਾਡੇ ਨਾਲ ਬਹੁਤ ਵਾਪਰਿਆ ਹੈ। ਤਿੰਨ ਚਾਰ ਮੌਤ ਹੋ ਚੁੱਕੀ ਹੈ, ਤਿੰਨ ਬੱਚੇ ਇੱਕ ਮਾਂ ਸਾਡੀ। ਇੰਨਾ ਹਾਸ਼ਰ ਕਿਸੇ ਨਾਲ ਨਹੀਂ ਹੋਇਆ ਜਿੰਨਾ ਕਸਮ ਸਾਡੇ ਨਾਲ ਹੋਇਆ ਕੋਲੀਆਂ ਦੇ ਵਿੱਚ।
ਤੇ ਕਿੰਨੇ ਕੁ ਵਜੇ ਨਾਲ ਜਿਹੜਾ ਉਹ ਪਾਣੀ ਆਇਆ ਸੀਗਾ ਦਰਿਆ ਦੇ ਵਿੱਚ?
ਚਾਰ ਦਾ ਟਾਈਮ ਸੀ, ਚਾਰ।
ਤੇ ਕੁਝ ਪਤਾ ਨਹੀਂ ਲੱਗਿਆ ਉਹਨਾਂ ਦਾ?
ਕੋਈ ਪਤਾ ਨਹੀਂ ਲੱਗਿਆ ਵੀ, ਯਕਦਮ ਤੁਸੀਂ ਟੁੱਟ ਗਈ, ਪਤਾ ਨਹੀਂ ਲੱਗਿਆ ਵੀ। ਇੰਨੇ ਚਿਰ ਨੂੰ ਜਾਣ ਵੀ ਲੱਗੇ, ਪਾਣੀ ਜਾਂਦਾ ਸੀ ਹੜ੍ਹਾਂ ਨਾਲ।
ਤੇ ਤੁਹਾਡੇ ਅ, ਪਰਿਵਾਰ ਦੇ ਵਿੱਚ ਕਿੰਨੇ ਕੁ ਮੈਂਬਰ ਸੀਗੇ?
ਸਾਡੇ ਪਰਿਵਾਰ ਦੇ ਵਿੱਚ ਤਿੰਨ ਚਾਰ ਭਰਾ ਸੀ ਅਸੀਂ ਇੱਥੇ।
ਤੇ ਇਕੱਠੇ ਹੀ ਰਹਿੰਦੇ ਸੀ ਤੁਸੀਂ?
ਇਕੱਠੇ ਰਹਿੰਦੇ ਸੀ, ਜਗ੍ਹਾ ਸੀ ਆਪਣੀ ਇੱਥੇ।
ਤੇ ਕਿੰਨੇ ਕੁ ਮੈਂਬਰਾਂ ਦਾ ਜਿਹੜਾ ਉਹ ਹੜ੍ਹ ਦੇ ਵਿੱਚ ਜਿਹੜਾ ਉਹ ਰੁੜ ਗਏ ਹੈਗੇ ਨੇ?
ਹੁਣ ਸਾਡੇ ਮੈਂਬਰਾਂ ਵਿੱਚੋਂ ਚਾਰ ਟੱਬਰ ਵਿੱਚੋਂ ਚਾਰ ਜੀ ਚੱਲ ਗਏ ਨੇ, ਬਾਕੀ ਅਸੀਂ ਬੜੀ ਮੁਸ਼ਕਲ ਜਾਨ ਬਚਾਈ ਔਰ ਕੱਖ ਨਹੀਂ ਬਚਿਆ, ਸਭ ਜਾਨ ਬਚਾ ਕੇ ਨੱਠੇ।
ਤੇ ਮੌਕੇ ਤੇ ਕੋਈ ਐਨ ਡੀ ਆਰ ਐਫ ਦੀਆਂ ਟੀਮਾਂ ਜਾਂ ਕੋਈ ਅ, ਇੱਥੇ ਅਧਿਕਾਰੀ ਨਹੀਂ ਤੁਹਾਡਾ ਸੁੱਧ ਲੈਣ ਵਾਸਤੇ ਆਏ?
ਮੁੜ ਕੇ ਮੌਕੇ 'ਤੇ ਅਸੀਂ ਇੱਥੋਂ ਜਾਨ ਬਚਾ ਕੇ ਚੱਲ ਗਏ, ਉਹ ਸੁੰਦਰ ਤੱਕ ਚੱਲ ਗਏ।
ਤੇ ਜੇ ਹੁਣ ਗੱਲ ਕਰੀਏ ਤੇ ਹੁਣ ਕੀ ਪੋਜੀਸ਼ਨ ਹੈਗੀ ਹੈ ਤੁਹਾਡੀ?
ਹੁਣ ਪੋਜੀਸ਼ਨ ਇਹੋ ਹੀ ਹੈ ਵੀ ਸਾਡਾ ਇਹ ਜੋ ਜ਼ੁਲਮ ਹੋਇਆ ਸਾਡੇ ਨਾਲ, ਧੱਕਾ ਹੋਇਆ, ਕਹਿਰ ਹੋਇਆ, ਇਹ ਸਰਕਾਰ ਵੱਲੋਂ, ਸਾਡਾ ਫੈਸਲਾ ਹੋਣਾ ਚਾਹੀਦਾ, ਸਾਡਾ ਗਰੀਬਾਂ ਦਾ ਮਿਲਣਾ ਚਾਹੀਏ ਜੋ ਕੁਛ। ਸਾਡਾ ਧੱਕਾ ਬਹੁਤ ਹੋਇਆ, ਚਾਰ ਜੀ ਚੱਲ ਗਏ ਨੇ, ਜੋ ਸਭ ਘਰ ਬਾਰ ਜੋ ਕੁਛ ਵੀ ਤਬਾਹ ਹੋ ਗਿਆ।
ਤੇ ਜਿੱਦਾਂ ਮਾਨ ਸਰਕਾਰ ਜਿਹੜੀ ਕਹਿੰਦੀ ਪਈ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਅਸੀਂ ਹਰਜਾਨਾ ਜਿਹੜਾ ਦਵਾਂਗੇ, ਕੀ ਕਹਿਣਾ ਚਾਹੋਗੇ ਮਾਨ ਸਰਕਾਰ ਨੂੰ?
ਬਹੁਤ ਖੁਸ਼ ਰਹਿਣਾ, ਬਹੁਤ ਸਾਡੇ ਭਾ ਦਾ ਖੁਸ਼ ਰਹਿਣਾ ਵਾ।
ਹਾਂਜੀ,
ਫਿਰ ਜਿਹੜਾ ਸਾਡਾ ਗਜ਼ਬ ਹੋ ਚੱਲਿਆ, ਜੋ ਸਾਡਾ ਗਰੀਬ ਯਤੀਮਾਂ ਦਾ ਇੱਕ ਲੇਖਾ ਦਾ ਜੋ ਸਰਕਾਰ ਦੇ ਦੇਣਗੇ, ਅਸੀਂ ਸਰਕਾਰ ਨੂੰ ਬਹੁਤ ਤਾਬਿਆਦਾਰ ਸਮਝਾਂਗੇ।
ਤੇ ਹੋਰ ਵੀ ਇੱਥੇ ਜਿਹੜੇ ਮੌਜੂਦ ਨੇ। ਸਰ, ਜਿਹੜਾ ਹਾਦਸਾ ਹੋਇਆ ਉਸ ਰਾਤ, ਜਿਹੜਾ ਹਾਦਸਾ
ਅਸੀਂ ਅਸੀਂ ਇੱਥੇ ਮੌਕੇ 'ਤੇ ਰਹਿੰਦੇ ਸੀ। ਸਾਨੂੰ ਇੱਥੇ ਘੱਟੋ ਘੱਟ ਵੀ ਕਾਫੀ ਸਾਲ ਹੋ ਗਏ ਰਹਿੰਦਿਆਂ ਨੂੰ, ਅਤੇ ਸਾਡੇ ਇੱਥੇ ਪੂਰੀ ਬਸਤੀ ਸੀ, ਘੱਟੋ ਘੱਟ ਵੀਹ ਪੱਚੀ ਘਰ ਸੀ, ਅਤੇ ਵੀਹਾਂ ਪੱਚੀਆਂ ਘਰਾਂ 'ਚੋਂ ਇਹ ਜਿਸਲੇ ਪਾਣੀ ਯਕਦਮ ਰਾਤ ਦੇ ਤਿੰਨ ਵਜੇ ਆ ਗਿਆ ਅਤੇ ਸਮਾਨ ਸਮੂਨ ਅੱਗੇ ਮਾੜਾ ਮੋਟਾ ਸੰਭਾਲਿਆ, ਬਾਕੀ ਕੁਛ ਸਮਾਨ ਵਿੱਚ ਹੀ ਸੀ, ਕੁਛ ਸਾਡੀਆਂ ਮੱਝਾਂ ਮੁੱਝਾਂ ਡੰਗਰ ਡੁੰਗਰ ਸਭ ਕੁਝ ਇੱਥੇ ਸੀ। ਅਤੇ ਉਹ ਬੱਚੇ ਕੋਠੀ ਸੀ ਅੰਦਰ ਦੀ ਕੋ ਕੋਠੀ ਦੇ, ਇਹ ਕਿੰਨਾ ਇੱਕ ਮਾਤਾ ਅਤੇ ਇੱਕ ਲੜਕੀ ਅਤੇ ਦੋ ਬੱਚੇ ਉਹ ਅੰਦਰ ਸੀ ਬੈਠੇ। ਉਹ ਹਾਹਾਕਾਰ ਮੁਸ਼ਕਿਲ ਮਚ ਗਈ ਅਤੇ ਸਭ ਕੋਈ ਉੱਧਰ ਨੂੰ ਨੱਠਣ ਲੱਗੇ, ਕੋਈ ਉੱਧਰ ਨੂੰ ਨੱਠਣ ਲੱਗੇ, ਅਤੇ ਉਹ ਵਿਚਾਰੇ ਵਿੱਚ ਯਕਦਮ ਸਿੱਧੇ ਪਾਣੀ ਆ ਗਿਆ ਅਤੇ ਉਹ ਉਸ ਤਰ੍ਹਾਂ ਰੁੜ ਕੇ। ਬਾਕੀ ਇੱਥੇ ਸਾਰਿਆਂ ਦਾ ਜਾਣੀ ਕਿ ਕੁਛ ਨਹੀਂ ਬਚਿਆ, ਸਭ ਕੁਛ ਰੁੜ ਗਿਆ, ਜ਼ਮੀਨ ਤੱਕ। ਅੱਧੇ ਦੇ ਕੋਲ ਡੰਗਰ ਸੀ, ਉਹ ਵੀ ਰੁੜ ਗਏ, ਅਤੇ ਸਿਰਫ ਇੱਥੋਂ ਨਿਕਲਿਆ ਕੁਛ ਵੀ ਨਹੀਂ ਜੀ। ਆਪਣੇ ਜਿਹੜੇ ਕੱਪੜੇ ਸੀ ਤਨ ਨਾਲ ਉਹੋ ਹੀ ਬਚੇ, ਜੋ ਸਮਾਨ ਘਰ ਦੇ ਜੋ ਕੁਛ ਵੀ ਸਭ ਕੁਛ ਰੁੜ ਗਿਆ, ਰਿਹਾ ਕੁਛ ਨਹੀਂ, ਅਤੇ ਬੜੀ ਮੁਸ਼ਕਿਲ ਨਾਲ ਬਚੇ।
ਤੇ ਉਹ ਜਿਹੜੇ ਜਿਹੜੇ ਪਰਿਵਾਰ ਜਿਹੜੇ ਡੁੱਬੇ ਨੇ, ਕਿਆ ਉਹ ਉਹਨਾਂ ਵਿੱਚੋਂ ਕਿਸੇ ਦਾ ਬਚਾਵ ਹੋਇਆ ਜਾਂ ਸਾਰੇ ਜਿਹੜੇ ਹੜ੍ਹ ਦੇ?
ਨਹੀਂ, ਇੱਕ ਘਰ 'ਚੋਂ ਜਿਹੜੇ ਚਾਰ ਜੀ ਸੀ ਉਹ ਰੁੜ ਗਏ, ਉਹਨਾਂ 'ਚੋਂ ਸਿਰਫ ਵਿਚਾਰਾ ਇੱਕ ਲੜਕਾ ਬਚਿਆ, ਇੱਕ ਉਹਦੀ ਘਰ ਵਾਲੀ ਬਚੀ, ਅਤੇ ਉਹਦੇ ਜਿਹੜੇ ਬਾਕੀ ਭਰਾ ਸੀ ਉਹ ਨਿਕਲੇ ਆ ਅਤੇ ਉਹਦੇ ਬੱਚੇ ਨਿਕਲੇ ਆ, ਉਹਦੇ ਬੱਚੇ ਬੁੱਚੇ ਬਚ ਗਏ, ਬਾਕੀ ਸਭ ਕੁਝ ਰੁੜ ਗਿਆ ਜੀ ਇੱਥੇ।
ਉਹਦੀ ਮਾਈ ਵੀ ਰੁੜ ਗਈ, ਉਹ
ਹਾਂ,
ਤੇ ਪ੍ਰਸ਼ਾਸਨ ਅੱਗੇ ਕੀ ਮੰਗ ਹੈਗੀ ਹੈ?
ਜਿਹੜੇ ਬੱਚੇ ਸਾਡੇ।
ਪ੍ਰਸ਼ਾਸਨ ਅੱਗੇ ਸਾਡੀ ਇਹ ਮੰਗ ਹੈ ਵੀ ਸਾਡਾ ਗਰੀਬਾਂ ਦਾ ਕੋਈ ਸੋਚਿਆ ਜਾਏ, ਸਰਕਾਰ ਸਾਨੂੰ ਕੋਈ ਜਗ੍ਹਾ ਦੇ ਬਾਰੇ ਸੋਚਿਆ ਜਾਏ, ਜਗ੍ਹਾ ਦੇ ਬਾਰੇ ਕੋਈ ਦਿੱਤਿਆ ਜਾਏ। ਇਤਨੀਆਂ ਮਿਹਨਤਾਂ ਕਰਕੇ ਇਤਨਾ ਕੁਛ ਕੀਤਾ ਅਤੇ ਕਿੰਨਾ ਮਾੜਾ ਮੋਟਾ ਆਪਣਾ ਬਣਾਇਆ ਅਤੇ ਉਹ ਮ ਰੁੜ ਗਿਆ ਸਭ ਕੁਝ ਦਰਿਆ ਵਿੱਚ, ਅਤੇ ਇਹ ਵੀ ਸਾਡੀ ਮਦਦ ਕੀਤੀ ਜਾਏ। ਜਿਹਨਾਂ ਨੂੰ ਉਸ ਉਸ ਨੂੰ ਉਹਨੂੰ ਵਿਚਾਰੇ ਨੂੰ, ਉਹਨੂੰ ਜਿਹਨੂੰ ਕਿਸੇ ਚੀਜ਼ ਦਾ ਸਹਾਰਾ ਹੀ ਨਹੀਂ ਹੈ, ਜਿਹਨੂੰ ਜਿਹਦਾ ਕ ਪਰਿਵਾਰ ਘਰ ਹੀ ਕੁਛ ਰੁੜ ਗਿਆ, ਬੱਚੇ ਬੁੱਚੇ ਰੁੜ ਗਏ, ਉਹਨੂੰ ਕਿਹਦਾ ਸਹਾਰਾ ਰਿਹਾ? ਇਹ ਵੀ ਚਲੋ ਉਹਦਾ ਵਿਚਾਰੇ ਦਾ ਸੋਚਿਆ ਜਾਏ ਕੁਛ, ਉਹਨੂੰ ਕੋਈ ਦਿੱਤਾ ਜਾਏ, ਉਹਦਾ ਕੋਈ ਟਿਕਾਣਾ ਬਣਾਇਆ ਜਾਏ। ਅਤੇ ਬਾਕੀ ਦੇ ਜਿਹੜੇ ਲੋਕਾਂ ਦੇ ਘਰ ਕੁੱਲੇ ਸੀ, ਇਹ ਘਰ ਸੀ ਪੱਕੇ ਸਾਰਿਆਂ ਨੇ ਬਣਾਏ ਦੇ, ਬੜੀਆਂ ਜਾਇਦਾਦਾਂ ਦਾ ਸਭ ਕੁਝ ਸਰਕਾਰ ਨੂੰ ਪਤਾ ਹੁੰਦਾ ਵੀ ਕੀ ਕੋਈ ਬਣਾਉਂਦੇ ਨੇ, ਹਰ ਸਭ ਸਭ ਕੁਛ ਰੁੜ ਗਿਆ। ਬਾਕੀ ਇਹ ਜ਼ਮੀਨਾਂ ਸੀ, ਜ਼ਮੀਨਾਂ ਲੈ ਕੇ ਘਰ ਬਣਾਇਆ ਦਾ ਸੀ, ਕੋਈ ਇਸ ਤਰ੍ਹਾਂ ਨਹੀਂ ਸੀ ਵੀ ਖਾਨਾ ਬਦੋਸ਼ ਨਹੀਂ ਸੀ। ਅਸੀਂ ਇੱਥੇ ਮਾਲਕ ਸੀ, ਵਾਸੀ ਸੀ। ਇਹ ਬਸਤੀ ਸਾਡੀ ਪੂਰੀ, ਇੱਕ ਮਸਜਿਦ ਘੱਟੋ ਘੱਟ ਵੀ ਇੱਥੇ ਦਸ ਪੰਦਰਾਂ ਲੱਖ ਰੁਪਈਆ ਤਾਂ ਮਸਜਿਦ ਦੇ ਉੱਪਰ ਲੱਗਿਆ ਦਾ ਸੀ, ਉਹ ਮਸਜਿਦ ਵੀ ਰੁੜ ਗਈ।
ਤੇ ਕਿੰਨੇ ਚਿਰ ਹੋ ਗਈ ਤੁਹਾਨੂੰ ਇੱਥੇ ਰਹਿੰਦੇ ਹੋਏ?
ਸਾਨੂੰ ਅਸੀਂ ਇੱਥੇ ਜੀ ਦੋ ਹਜ਼ਾਰ ਦਸ ਵਿੱਚ ਆਏ, ਜਿਹੜੇ ਥੋੜ੍ਹੇ ਡੇਰੇ ਕੁਛ ਬਾਕੀ ਪਹਿਲਾਂ ਦੇ ਵੀ ਹੈ। ਦੋ ਹਜ਼ਾਰ ਦਸ ਵਿੱਚ ਆਏ ਜਦੋਂ ਅਸੀਂ ਇੱਥੇ, ਅਤੇ ਆਪਣੇ ਰੁੜ ਗਿਆ ਸਭ ਕੁਛ।
ਤੇ ਹੁਣ ਜਿਸ ਤਰ੍ਹਾਂ ਗੱਲ ਕਰ ਰਹੇ ਹੋ ਰੁੜ ਗਿਆ ਹੈਗਾ ਤੇ ਬੇਘਰ ਵੀ ਹੋ ਗਏ ਹੋ, ਤੇ ਰੋਟੀ ਪਾਣੀ ਦਾ ਗੱਲ ਕਰੀਏ ਜਾਂ ਘਰਾਂ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ?
ਹੂੰ ਹੂੰ ਗੱਲ ਇਹ ਹੈ ਵੀ ਰੋਟੀ ਪਾਣੀ ਦਾ ਸਰਕਾਰ ਕਰਨ ਦੀ ਹੈ ਮਦਦ, ਰੋਟੀ ਪਾਣੀ ਦਾ ਰਾਸ਼ਨ ਵੀ ਭੇਜੀ ਦੀ ਹੈ, ਸਭ ਕੁਝ ਆਣ ਡਿਆ, ਚਾਰਾ ਚੂਰਾ ਵੀ ਆਣ ਦਾ, ਮਦਦ ਕਰਨ ਦੀ ਹੈ। ਵੀ ਸਾਡੀ ਇਹ ਮਦਦ ਹੈ ਜਿਹੜਾ ਜਿਸ ਚੀਜ਼ ਦੀ ਸਾਨੂੰ ਲੋੜ ਹੈ ਵੀ ਸਾਡੇ ਬੱਚੇ, ਸਾਡਾ ਪਰਿਵਾਰ, ਬੱਚੇ ਸਕੂਲਾਂ ਦੇ ਪੜ੍ਹਦੇ ਸੀ, ਉਹ ਸਕੂਲਾਂ ਦੇ ਬੱਚੇ ਅਸੀਂ ਜਿਹੜੇ ਇੱਥੋਂ ਬੇਘਰ, ਬਿਲਕੁਲ ਬੇਘਰ ਹੋ ਗਏ ਹਾਂ। ਕਿਉਂ ਸਾਨੂੰ ਮੁੜ ਕੇ ਵਸਾਇਆ ਜਾਏ, ਸਾਨੂੰ ਮੁੜ ਕੇ ਇੱਥੇ ਸਾਡੇ ਵਾਸਤੇ ਕੋਈ ਇੰਤਜ਼ਾਮ ਕੀਤਾ ਜਾਏ, ਸਾਨੂੰ ਕੋਈ ਜਗ੍ਹਾ ਦਿੱਤੀਆਂ ਜਾਣ, ਸਾਨੂੰ ਸਾਡੇ ਕੋਲ ਮਕਾਨ ਸਾਨੂੰ ਮਿਲਣੇ ਚਾਹੇ, ਮਕਾਨਾਂ ਵਾਸਤੇ ਕੋਈ ਜਗ੍ਹਾ ਥੋੜ੍ਹੀ ਥੋੜ੍ਹੀ ਅਤੇ ਸਾਡਾ ਇੱਥੇ ਵਸਾਇਆ ਜਾਏ ਕਿ ਸਾਡੇ ਸਾਡਾ ਵੀ ਮੁੜ ਕੇ ਇੱਥੇ ਹਿੱਸਾ ਹੋ ਜੇ। ਸਾਡੇ ਇੱਥੇ ਹਰ ਘਰ ਨੂੰ ਮੀਟਰ ਲੱਗੇ ਸੀ, ਸਰਕਾਰ ਦੇ ਮੀਟਰ ਹੈ ਉਹ। ਬਾਕੀ ਸਾਡੇ ਬੱਚੇ ਜਿਹੜੇ ਸਕੂਲਾਂ 'ਚ ਪੜ੍ਹਦੇ ਸੀ ਉਹ ਵੀ ਸਰਕਾਰ ਕੋਲ ਹੀ ਪੜ੍ਹਦੇ ਸੀ। ਸਾਡੇ ਅਸੀਂ ਬਾਕੀ ਇਹ ਹੈ ਵੀ ਨਹੀਂ ਵੀ ਖਾਨਾ ਬਦੋਸ਼ ਨਹੀਂ, ਸਾਡੇ ਸਭ ਅਸੀਂ ਵੋਟ ਵਾਲੇ ਹਾਂ ਇੱਥੇ। ਸਾਡੇ ਇਸ ਪਿੰਡ ਨਾਲ ਕਸਲੌਰ ਦੇ ਪੰਮਾ ਕਸਲੌਰ ਪੰਮਾ ਕਸਲੌਰ ਨਾਲ ਸਾਡੇ ਪੰਚਾਇਤ ਸਾਡੀ, ਸਾਡੇ ਵੋਟ ਬਣੇ ਦੇ ਆ, ਹਰ ਕੇ ਸਾਰਿਆਂ ਦੇ ਇੱਥੇ ਵੋਟ ਬਣੇ ਸੀ। ਹਾਂਜੀ, ਅਸੀਂ ਸਰਕਾਰ ਨੂੰ ਵੋਟ ਪਾਉਂਦੇ ਸੀ ਸਾਰਾ, ਬਸ ਇਹ ਥੋੜ੍ਹਾ ਵੀ ਜਾਣੀ ਕਿ ਇੱਥੇ ਪਿੰਡ ਵਾਸੀ ਸਾਡੀ ਪੂਰੀ। ਹਾਂਜੀ, ਧੰਨਵਾਦ।
ਤੇ ਬਾਤ ਕਰਾਂਗੇ ਇਹਨਾਂ ਦੇ। ਹਾਂਜੀ, ਕੀ ਕਹਿਣਾ ਚਾਹੁੰਦੇ?
ਜੀ, ਅਸੀਂ ਵੀ ਹੈਲਪ ਕਰਨ ਪਹੁੰਚੇ ਹਾਂ। ਮੈਂ ਨਾਇਬ ਸਦਰ ਪਠਾਨਕੋਟ ਜਮੀਅਤ ਉਲਮਾ ਹਿੰਦ। ਅਸੀਂ ਵੀ ਇਹ ਅਪੀਲ ਕਰਦੇ ਹਾਂ ਸਰਕਾਰ ਸਰਕਾਰਾਂ ਅੱਗੇ ਕਿ ਇਹਨਾਂ ਦਾ ਇਹਨਾਂ ਬਾਰੇ ਸੋਚਿਆ ਜਾਏ ਔਰ ਇਹਨਾਂ ਦੀ ਪੂਰੀ ਪੂਰੀ ਹੈਲਪ ਕੀਤੀ ਜਾਵੇ। ਜਿਸ ਜਿਸ ਚੀਜ਼ਾਂ ਦੀ ਜ਼ਰੂਰਤ ਹੈ, ਬਰ ਵਕਤ ਇਹਨਾਂ ਨੂੰ ਮਿਲਣੀ ਚਾਹੀਦੀ। ਇਹੀ ਅਪੀਲ ਕਰਦੇ ਹਾਂ ਸਰਕਾਰ ਤੋਂ।
ਤੇ ਉਹ ਜਿਹੜਾ ਮੰਜ਼ਰ ਸੀਗਾ ਉਸ ਰਾਤ ਦਾ, ਜਿਹੜਾ ਕਹਿਰ ਵਾਪਰਿਆ ਹੈਗਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਇਹ ਭਿਆਨਕ ਹੈ, ਇਹ ਬੜਾ ਬੁਰਾ ਹੋਇਆ ਇਹਨਾਂ ਨਾਲ। ਇਹ ਤੇ ਇਹਦਾ ਇਸ ਤਰ੍ਹਾਂ ਦਾ ਕਿਸੇ ਨਾਲ ਨਹੀਂ ਹੋਣਾ ਚਾਹੀਦਾ। ਬਾਕੀ ਸਾਡੇ ਪ੍ਰਧਾਨ ਸਾਹਿਬ ਉਹਨਾਂ ਨਾਲ ਗੱਲ ਕਰ।
ਕਲਿਆਣ ਸਭਾ ਤੋਂ ਪ੍ਰੈਜ਼ੀਡੈਂਟ। ਅੱਜ ਅਸੀਂ ਇਹ ਕੋਲੀਆਂ ਆਇਆ, ਮੇਰਾ ਨਾਮ ਦਲਵੀਰ ਖਾਨ ਹੈਗਾ। ਇਹ ਛੱਬੀ ਅਗਸਤ ਨੂੰ ਜਿਹੜਾ ਰਾਵੀ ਦਰਿਆ ਦਾ ਕਹਿਰ ਜਿਹੜਾ ਰਾਤ ਨੂੰ ਵਾਪਰਿਆ, ਬਹੁਤ ਇੱਕ ਖੌਫਨਾਕ ਮੰਜ਼ਰ ਸੀਗਾ। ਜਿਹੜੇ ਸਾਡੇ ਗੁੱਜਰ ਕਮਿਊਨਿਟੀ ਦੇ ਇੱਕ ਬਜ਼ੁਰਗ ਮਾਤਾ ਤੇ ਛੋਟੇ ਛੋਟੇ ਤਿੰਨ ਬੱਚੇ, ਉਹਨਾਂ ਤੇ ਜਿਹੜਾ ਇਹ ਰਾਵੀ ਦਰਿਆ ਦਾ ਰਾਤ ਜਿਹੜਾ ਕਹਿਰ ਗੁਜ਼ਰਿਆ ਔਰ ਉਹਨਾਂ ਨੂੰ ਮੌਤ ਦੀ ਨੀਂਦ ਸੁਲਾ ਦਿੱਤਾ ਹੈ। ਅਜੇ ਤੱਕ ਇੱਕ ਮਾਤਾ ਤੇ ਜਿਹੜੇ ਦੋ ਛੋਟੇ ਛੋਟੇ ਬੱਚੇ ਹੈ, ਉਹਨਾਂ ਦੀ ਡੈੱਡ ਬਾਡੀ ਹਜੇ ਤੱਕ ਲੱਭ ਨਹੀਂ ਪਾਈ। ਤੇ ਇਹ ਜਿਹੜਾ ਸਾਡਾ ਵਰਗ ਹੈਗਾ ਗੁੱਜਰ ਸਮਾਜ, ਇਹ ਦਰਿਆਵਾਂ ਦੇ ਕਿਨਾਰੇ ਕਿਤੇ ਥੋੜ੍ਹੀ ਬਹੁਤ ਆਪਣੀ ਜਗ੍ਹਾ ਲੈ ਕੇ ਗੁਜ਼ਾਰਾ ਕਰਦੇ ਸੀ ਤੇ ਉਹ ਦਰਿਆ ਦੀ ਲਪੇਟ ਕਰਕੇ ਸਾਰੇ ਗੁੱਜਰਾਂ ਦਾ ਜਿਹੜਾ ਅੱਜ ਸੱਤਿਆਨਾਸ਼ ਹੋ ਗਿਆ। ਇੱਕ ਤਨ ਤੇ ਪਾਉਣ ਵਾਸਤੇ ਕੱਪੜੇ ਤੱਕ ਬਚੇ ਹੈ, ਬਾਕੀ ਇਹਨਾਂ ਕੋਲ ਕੁਝ ਨਹੀਂ ਬਚਿਆ। ਮੈਂ ਸੂਬਾ ਸਰਕਾਰ ਪੰਜਾਬ ਨੂੰ ਕਹਿੰਦਾ ਕਿ ਇਹ ਗੁੱਜਰ ਕਮਿਊਨਿਟੀ ਦੀ ਜਿਹੜੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਔਰ ਕੇਂਦਰ ਸਰਕਾਰ ਨੂੰ ਮੇਰੇ ਰਿਸਪੈਕਟ ਕਰਨਾ ਕਿ ਇਹ ਜਿਹੜਾ ਗੁੱਜਰ ਸਮਾਜ ਹੈ, ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਹੈ ਇਹਨਾਂ ਨੂੰ ਕੋਈ ਸਪੈਸ਼ਲ ਪੈਕੇਜ ਦਿੱਤਾ ਜਾਵੇ। ਜਿਹੜੇ ਹੜ੍ਹ ਪੀੜਤ ਲੋਕ ਨੇ, ਤੇ ਸੋ ਮੈਂ ਇੰਨਾ ਹੀ ਕਹਿੰਦਾ ਤੇ ਤੁਹਾਡੇ ਚੈਨਲ ਰਾਹੀਂ ਬਹੁਤ ਬਹੁਤ thanks.
ਜੀ ਬਿਲਕੁਲ, ਇਹ ਨਮੋਸ਼ੀ ਵਾਲੀਆਂ ਜਿਹੜੀਆਂ ਤਸਵੀਰਾਂ ਉਹ ਤੁਹਾਨੂੰ ਵਿਖਾਈਆਂ ਹੈਗੀਆਂ ਕਿ ਇਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਹੜ੍ਹ ਦੇ ਵਿੱਚ ਕਾਫੀ ਇਹਨਾਂ ਦਾ ਜਿਹੜਾ ਨੁਕਸਾਨ ਹੋ ਗਿਆ। ਇੱਕ ਦਾਦੀ ਸੀ, ਤਿੰਨ ਪੋਤਰੇ ਸੀਗੇ, ਉਹ ਹੜ੍ਹ ਦੀ ਲਪੇਟ ਦੇ ਵਿੱਚ ਆਉਣ ਦੇ ਚਲਦੇ ਜਿਹੜਾ ਉਹ ਸਭ ਕੁਝ ਇਹ ਆਪਣਾ ਆਪ ਜਿਹੜਾ ਉਹ ਗਵਾ ਬੈਠੇ ਨੇ ਔਰ ਇਹ ਬੇਘਰ ਹੋ ਗਏ ਨੇ। ਔਰ ਸਰਕਾਰਾਂ ਕੋਲੋਂ ਇਹਨਾਂ ਨੇ ਜਿਹੜੀ ਹੈ ਉਹ ਮੰਗ ਕੀਤੀ ਹੈਗੀ ਆ ਕਿ ਸਾਨੂੰ ਜਿਹੜੀ ਹੈ ਸਰਕਾਰ ਵੱਲੋਂ ਜਿਹੜੀ ਜਗ੍ਹਾ ਦਿੱਤੀ ਜਾਵੇ ਤਾਂ ਕਿ ਅਸੀਂ ਆਪਣਾ ਘਰ ਜਿਹੜਾ ਚੰਗੇ ਤਰੀਕੇ ਦੇ ਨਾਲ ਪਾਲਣ ਪੋਸ਼ਣ ਕਰ ਸਕੀਏ। ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।